ਉਸ ਨਤੀਜੇ ਦਾ ਕਾਰਨ ਜਿਹੜਾ ਸੀ, ਉਹ ਇਹੋ ਹੀ ਸੀ ਕਿ ਆਪਾਂ ਦੂਸਰੀਆਂ ਪਾਰਟੀਆਂ ਨੂੰ ਤੋੜਨ ਦੇ ਮਗਰ ਲੱਗੇ ਰਹੇ, ਆਪਣੀ ਪਾਰਟੀ ਨੂੰ ਸਵਾਰਨ ਦੇ ਮਗਰ ਬੀਜੇਪੀ ਨਹੀਂ ਲੱਗੀ। ਮੈਂ ਇਹ ਗੱਲ ਕਲੀਅਰ ਪਹਿਲਾਂ ਤੇ ਕਰ ਦਿਆਂ, ਸਰਦਾਰ ਸੁਖਬੀਰ ਸਿੰਘ ਬਾਦਲ ਵਰਗਾ ਪ੍ਰਧਾਨ ਹੀ ਕੋਈ। ਇਹ ਗੱਲ ਤੁਹਾਡੇ ਚੈਨਲ ਰਾਹੀਂ ਖੁੱਲ੍ਹ ਕੇ ਦੱਸ ਦੇਣਾ, ਉਹਨਾਂ ਕਿਹਾ ਮੈਂ ਕਦੀ ਵੀ ਖਾਲਿਸਤਾਨ ਪੱਖੀ ਸੋਚ ਲੈ ਕੇ ਨਹੀਂ ਚੱਲ ਸਕਦਾ। ਸਹੂਲਤਾਂ ਦਿੱਤੀਆਂ, ਗਰੀਬਾਂ ਨੂੰ ਸਹੂਲਤਾਂ ਦਿੱਤੀਆਂ, ਉਹਨਾਂ ਨੂੰ ਭੁੱਲਣਾ ਨਹੀਂ ਚਾਹੀਦਾ। ਸੁਖਬੀਰ ਸਿੰਘ ਬਾਦਲ ਜਿਹੜੇ ਆ, ਉਹ ਪ੍ਰਧਾਨ ਅਗਰ ਰਹਿਣਗੇ ਤਾਂ ਪਾਰਟੀ ਔਰ ਪੰਥ ਦੀ ਚੜ੍ਹਦੀ ਕਲਾ ਰਹੂਗੀ।
ਅੰਮ੍ਰਿਤਪਾਲ ਦੇ ਮੁੱਦੇ ਤੇ ਕੀ ਬੋਲੇ ਸੁਖਬੀਰ ਬਾਦਲ, ਇਹ ਵੀ ਕਿਹਾ। ਖਾਲਿਸਤਾਨ ਦੇ ਮੁੱਦੇ ਤੇ ਕੀ ਗੱਲ ਹੋਈ, ਇਸ ਬਾਰੇ ਵੀ ਚਰਚਾ ਕੀਤੀ। ਤੇ 104 ਸਾਲ ਪੁਰਾਣੀ ਪਾਰਟੀ ਸ਼੍ਰੋਮਣੀ ਅਕਾਲੀ ਦਲ, ਬੀਤੇ ਦਿਨ ਦੋ ਮੀਟਿੰਗਾਂ ਹੁੰਦੀਆਂ ਨੇ। ਇੱਕ ਚੰਡੀਗੜ੍ਹ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਹਲਕਾ ਇੰਚਾਰਜ ਅਤੇ ਜ਼ਿਲ੍ਹਾ ਪ੍ਰਧਾਨਾਂ ਨਾਲ ਲੋਕ ਸਭਾ ਦੀਆਂ ਚੋਣਾਂ ਹਾਰਨ ਮਗਰੋਂ ਮੀਟਿੰਗ ਕਰਦੇ ਆ। ਦੂਸਰੇ ਪਾਸੇ ਇੱਕ ਜਲੰਧਰ ਦੇ ਵਿੱਚ ਮੀਟਿੰਗ ਹੁੰਦੀ ਆ, ਜੋ ਕਿ ਅਕਾਲੀ ਦਲ ਦਾ ਬਾਗੀ ਧੜਾ। ਸੁਖਬੀਰ ਬਾਦਲ ਦੇ ਅਸਤੀਫੇ ਦੀ ਇੱਕ ਵਾਰੀ ਫੇਰ ਮੰਗ ਉੱਠਦੀ ਆ। ਇਹ ਸਾਰੇ ਮੁੱਦੇ ਤੇ ਗੱਲਬਾਤ ਕਰਾਂਗੇ। ਕੱਲ੍ਹ ਚੰਡੀਗੜ੍ਹ ਵਾਲੀ ਮੀਟਿੰਗ ਦੇ ਵਿੱਚ ਮੌਜੂਦ ਸਨ ਬਟਾਲਾ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਨਰੇਸ਼ ਮਹਾਜਨ ਹੋਰੀਂ। ਗੱਲਬਾਤ ਕਰ ਲਾਂਗੇ ਨਰੇਸ਼ ਮਹਾਜਨ ਹੋਣਾਂ ਨਾਲ। ਮਹਾਜਨ ਸਾਹਿਬ, ਦੋ ਮੀਟਿੰਗਾਂ ਹੁੰਦੀਆਂ, 104 ਸਾਲ ਪੁਰਾਣੀ ਪਾਰਟੀ, ਇੱਕ ਵਾਰੀ ਫੇਰ ਸੁਖਬੀਰ ਬਾਦਲ ਨੂੰ ਹੀ ਕਿਉਂ ਵਾਰ-ਵਾਰ ਟਾਰਗੇਟ ਕੀਤਾ ਜਾਂਦਾ? ਇਲੈਕਸ਼ਨ ਹਾਰਨ ਮਗਰੋਂ ਉਹਨਾਂ ਦੇ ਅਸਤੀਫੇ ਦੀ ਫੇਰ ਮੰਗ ਉੱਠ ਗਈ।
ਗੱਲ ਇਹ ਹੈ ਕਿ ਇਹ ਨਵੀਂ ਮੰਗ ਨਹੀਂ ਉੱਠੀ। ਤੁਹਾਡੇ ਵਾਸਤੇ ਕੋਈ ਲੱਗਦਾ ਹੋਏਗਾ ਤੁਹਾਨੂੰ ਕੋਈ ਨਵੀਂ ਗੱਲ ਹੋਈ ਹੈ। ਮੈਂ ਜੋ ਰਾਜਨੀਤੀ ਪੁਰਾਣੇ ਸਮੇਂ ਤੋਂ ਕਰਦਾ ਆ ਰਿਹਾ ਔਰ ਰਾਜਨੀਤਿਕ ਤੌਰ ਦੇ ਉੱਤੇ ਮੈਂ ਬੜਾ ਪੁਰਾਣਾ ਸਾਰਾ ਪਾਰਟੀਆਂ ਦੇ ਅੰਦਰ ਦੇਖਦਾ ਆਇਆ। ਅਕਾਲੀ ਦਲ ਦੀ ਅੱਜ ਨਵੀਂ ਗੱਲ ਨਹੀਂ ਹੋਈ। ਅਕਾਲੀ ਦਲ ਨੂੰ ਜਵਾਹਰ ਲਾਲ ਨਹਿਰੂ ਨੇ ਵੀ ਤੋੜਿਆ ਹੈ। ਬਾਬਾ ਖੜਕ ਸਿੰਘ ਹੋਰੀਂ ਔਰ ਦੋ ਤਿੰਨ ਧੜੇ ਜਿਹੜੇ ਆ ਉਦੋਂ ਵੀ ਬਣੇ ਸੀ। ਇਹ ਮੈਂ ਪੁਰਾਣੀ ਗੱਲ ਕਰ ਰਿਹਾ, ਉਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੋਰੀਂ ਨਹੀਂ ਸੀ, ਇਹ ਦੂਸਰਾ ਆਪਣਾ ਪੁਰਾਣਾ ਸ਼੍ਰੋਮਣੀ ਅਕਾਲੀ ਦਲ। ਉਦੋਂ ਜਵਾਹਰ ਲਾਲ ਨਹਿਰੂ ਨੇ ਵੀ ਇੱਕ ਇਹਨਾਂ ਦੇ ਉੱਤੇ ਪ੍ਰਸਤਾਵ ਪੜ੍ਹ ਕੇ ਤੇ ਤੋੜਨ ਦੀ ਕੋਸ਼ਿਸ਼ ਕੀਤੀ ਤੇ ਟੁੱਟਾ ਵੀ। ਟੁੱਟਣ ਤੋਂ ਬਾਅਦ ਫਿਰ ਉਹ ਆਪਣੀ ਹੋਂਦ 'ਚ ਆਏ, ਆਪਣੀ ਹੋਂਦ ਦੇ ਅੰਦਰ ਲੜਾਈ ਲੜਦੇ। ਐਕਚੁਅਲੀ ਕੁਝ ਕਾਰਨ ਐਸੇ ਨੇ ਕਿ ਰਾਜਨੀਤਿਕ ਤੌਰ ਦੇ ਉੱਤੇ ਦੇਸ਼ ਦੇ ਅੰਦਰ ਬੜੀ ਉਥਲ-ਪੁਥਲ ਹੋਈ, ਬੜੀਆਂ ਥਾਵਾਂ ਤੇ ਉਥਲ-ਪੁਥਲ ਹੋਈ। ਕਈ ਥਾਵਾਂ ਤੇ ਉਸ ਵੇਲੇ 400 ਪਾਰ ਦੀ ਗੱਲ ਕਰਨ ਵਾਲਿਆਂ ਨੇ ਕਈ ਥਾਵਾਂ ਤੇ ਤੋੜ-ਫੋੜ ਕੀਤੀ। ਤੋੜ-ਫੋੜ ਕਰਨ ਦਾ ਨਤੀਜਾ ਵੀ ਸਾਹਮਣੇ ਆ ਗਿਆ। ਉਸ ਨਤੀਜੇ ਦਾ ਕਾਰਨ ਜਿਹੜਾ ਸੀ, ਉਹ ਇਹੋ ਹੀ ਸੀ ਕਿ ਆਪਾਂ ਦੂਸਰੀਆਂ ਪਾਰਟੀਆਂ ਨੂੰ ਤੋੜਨ ਦੇ ਮਗਰ ਲੱਗੇ ਰਹੇ, ਆਪਣੀ ਪਾਰਟੀ ਨੂੰ ਸਵਾਰਨ ਦੇ ਮਗਰ ਬੀਜੇਪੀ ਨਹੀਂ ਲੱਗੀ। 303 ਤੋਂ ਤੇ 240 ਤੇ ਆਉਣ ਦਾ ਰੀਜ਼ਨ ਬੜਾ ਮੋਟਾ ਇਹ ਸੀ। ਹੁਣ ਗੱਲ ਕਰੀਏ ਜੇ ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਦੀ ਤੁਸੀਂ ਗੱਲ ਕੀਤੀ, ਇਸ ਤੋਂ ਪਹਿਲਾਂ 1980 ਚ ਵੀ ਤੋਂ ਪਹਿਲਾਂ ਪਿੱਛੇ ਚੱਲ ਜਾਈਏ, 1980 ਤੋਂ ਪਿੱਛੇ ਚੱਲ ਜਾਈਏ, ਪਹਿਲਾਂ ਜਗਦੇਵ ਸਿੰਘ ਤਲਵੰਡੀ ਉਹਨਾਂ ਨੇ ਧੜਾ ਬਣਾਇਆ, ਲੌਂਗੋਵਾਲ ਜੀ ਨੇ ਧੜਾ ਬਣਾਇਆ, ਸਰਦਾਰ ਲੌਂਗੋਵਾਲ ਜੀ ਨੇ ਵੀ ਧੜਾ ਆਪਣਾ ਬਣਾਇਆ ਔਰ ਬਰਨਾਲਾ ਸਾਹਿਬ ਮੁੱਖ ਮੰਤਰੀ ਵੀ ਬਣੇ। ਔਰ ਪ੍ਰਕਾਸ਼ ਸਿੰਘ ਬਾਦਲ ਤੇ ਉਦੋਂ ਵੀ ਵਿਘਟਨ ਉਦੋਂ ਵੀ ਪੈਦਾ ਹੋਇਆ। ਫਿਰ 1980 'ਚ ਵੀ ਆ ਜਾਈਏ, 1980 'ਚ ਵੀ ਪਾਰਟੀ ਨੂੰ ਤੋੜਿਆ ਗਿਆ, ਵਿਘਟਨ ਆਇਆ, ਤਿੰਨ ਧੜੇ ਬਣੇ, ਇੱਕ ਨਹੀਂ, ਦੋ ਨਹੀਂ, ਤਿੰਨ ਧੜੇ ਬਣੇ। ਪਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਜਿਹੜੀ ਰਾਜਨੀਤਿਕ ਤੌਰ ਤੇ ਪੰਜਾਬੀਆਂ ਦੀ ਸੋਚ ਸੀ, ਜਿਹੜੀ ਪੰਜਾਬ ਦੇ ਪੱਖੀ ਸੋਚ ਸੀ, ਮੈਂ ਇਹ ਗੱਲ ਕਹਿ ਦੇਣਾ ਚਾਹੁੰਦਾ ਕਿ ਅਟਲ ਜੀ ਔਰ ਅਡਵਾਨੀ ਜੀ ਦੇ ਯੁੱਗ ਵੇਲੇ ਪ੍ਰਕਾਸ਼ ਸਿੰਘ ਬਾਦਲ ਦੇ ਸਾਰੇ ਹੀ ਨਤਮਸਤਕ ਹੁੰਦੇ।
ਪ੍ਰਕਾਸ਼ ਸਿੰਘ ਬਾਦਲ ਦੀ ਰਾਜਨੀਤੀ ਦੀ ਗੱਲ ਕਰੋਗੇ ਤੇ ਉਹਨਾਂ ਨੂੰ ਸਾਰੇ ਹੀ ਨਤਮਸਤਕ ਹੁੰਦੇ ਆ ਕਿ ਪ੍ਰਕਾਸ਼ ਸਿੰਘ ਬਾਦਲ ਨਾਲ ਦੀ ਰਾਜਨੀਤੀ ਕੋਈ ਨਹੀਂ। ਪਰ ਚਾਹੇ ਲੋਕ ਸਭਾ ਦੀ ਇਲੈਕਸ਼ਨ ਹੈ, ਵਿਧਾਨ ਸਭਾ ਦੀ ਇਲੈਕਸ਼ਨ ਹੈ, ਮਿਊਨਿਸਪਲ ਕੌਂਸਲਰਸ ਦੀ ਇਲੈਕਸ਼ਨ ਹੈ, ਸਰਪੰਚੀ ਦੀ ਇਲੈਕਸ਼ਨ ਹੈ, ਜਦੋਂ ਅਕਾਲੀ ਦਲ ਇਲੈਕਸ਼ਨ ਹਾਰਦੀ ਹੈ, ਸੁਖਬੀਰ ਸਿੰਘ ਬਾਦਲ ਕੋਲ ਅਸਤੀਫਾ ਮੰਗ ਲਿਆ ਜਾਂਦਾ।
ਦੇਖੋ, ਮੈਂ ਕਹਿ ਰਿਹਾ ਪ੍ਰਕਾਸ਼ ਸਿੰਘ ਬਾਦਲ ਕੋਲ ਜਿਹੜੀ ਗੱਲ ਤੁਸੀਂ ਪੂਰੀ ਨਹੀਂ ਕਰਨ ਦਿੱਤੀ, ਉਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਕੋਲੋਂ ਜਿਹੜੇ ਜਦੋਂ ਟੁੱਟਦਾ ਸੀ ਨਾ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਕੋਲੋਂ ਅਸਤੀਫਾ ਮੰਗਿਆ ਜਾਂਦਾ। ਹੁਣ ਇਹਦੇ ਵਿੱਚ ਜੇ ਅਗਰ ਥੋੜ੍ਹਾ ਜਿਹਾ ਝਾਤੀ ਮਾਰੀਏ, ਮੈਂ ਕੋਈ, ਕਿਉਂਕਿ ਉਹ ਸੀਨੀਅਰ ਲੀਡਰਸ਼ਿਪ ਨੇ ਜਿਨ੍ਹਾਂ ਨੇ ਅੱਜ ਵੱਖਰੀ ਮੀਟਿੰਗ ਜਲੰਧਰ 'ਚ ਕੀਤੀ ਹੈ, ਮੈਂ ਉਹਨਾਂ ਦੇ ਬਾਰੇ ਕੋਈ ਕਿੰਤੂ ਪਰੰਤੂ ਨਹੀਂ ਕਰਨਾ। ਅਗਰ ਉਹ ਪਾਰਟੀ ਦੇ ਨਾਲ ਜੇ ਬਹੁਤ ਸੀਰੀਅਸ ਨੇ, ਅਕਾਲੀ ਦਲ ਨਾਲ ਬਹੁਤ ਗੰਭੀਰ ਨੇ, ਜੇ ਉਹ ਅਕਾਲੀ ਦਲ ਦੀ ਉਹ ਗੱਲ ਕਰਦੇ ਨੇ, ਤੇ ਫਿਰ ਉਹਨਾਂ ਨੂੰ ਅਲੱਗ ਮੀਟਿੰਗ ਕਰਕੇ ਅਸਤੀਫਾ ਮੰਗਣ ਦੀ ਥਾਂ ਬੈਠ ਕੇ ਸਾਹਮਣੇ ਕੋਰ ਕਮੇਟੀ ਦੇ ਵੀ ਮੈਂਬਰ ਸੀ, ਉੱਥੇ ਬਹਿ ਕੇ ਗੱਲ ਕਰਨੀ ਚਾਹੀਦੀ, ਉੱਥੇ ਆ ਕੇ ਗੱਲ ਕਰਦੇ, ਉੱਥੇ ਆ ਕੇ ਉਸ ਮੀਟਿੰਗ 'ਚ ਉਹਨਾਂ ਕੋਲੋਂ ਅਸਤੀਫਾ ਮੰਗਦੇ। ਮੈਂ ਬੈਠਾ ਇੱਥੇ ਆ, ਤੁਸੀਂ ਆਪਣਾ ਅਲੱਗ ਜਾ ਕੇ ਮੈਂ ਡੰਕਾ ਵਜਾਨਾ, ਵੱਖਰੀ ਥਾਂ ਤੇ ਜਾ ਕੇ ਕਹਿੰਦਾ ਵੀ ਮੈਂ ਅਸਤੀਫਾ ਮੰਗਦਾ। ਅਸਤੀਫਾ ਕਿਸ ਗੱਲ ਦਾ? ਇਹ ਪਾਰਟੀ 'ਚ ਨਹੀਂ ਸੀ ਜਦੋਂ ਪਾਰਟੀ ਹਾਰੀ। ਮਲੂਕਾ ਸਾਹਿਬ ਦੀ ਬਹੂ ਬੀਜੇਪੀ ਵੱਲ ਚਲੇ ਗਈ, ਸੀਨੀਅਰ ਲੀਡਰ ਸੀ, ਆਪ ਨਹੀਂ ਅਸਤੀਫਾ ਦਿੱਤਾ। ਸਿਕੰਦਰ ਸਿੰਘ ਮਲੂਕਾ ਜੀ ਸੀਨੀਅਰ ਨੇਤਾ, ਕਹਿੰਦੇ ਆ ਕਿ ਬੜੀ ਗੱਲ ਹੈ। ਸੁਖਦੇਵ ਸਿੰਘ ਢੀਂਡਸਾ ਜੀ ਬਹੁਤ ਸੀਨੀਅਰ ਲੀਡਰ ਨੇ। ਪਰਮਿੰਦਰ ਸਿੰਘ ਢੀਂਡਸਾ ਜੀ ਅੱਜ ਜਿੱਥੇ ਤੁਸੀਂ ਬੈਠੇ ਹੋ, ਇਸ ਘਰ 'ਚ ਵੀ ਆਏ ਸੀ। ਉਦੋਂ ਮੈਨੂੰ ਕਹਿੰਦੇ ਸੀ ਪਾਰਟੀ ਮਾਂ ਹੁੰਦੀ ਹੈ। ਉਹ ਪਾਰਟੀ 'ਚ ਆਪ ਜੋ ਕੱਲ੍ਹ ਸੁਖਬੀਰ ਸਿੰਘ ਬਾਦਲ ਜੀ ਨੇ ਦੱਸਿਆ ਕਿ ਆਪ ਇਹਨਾਂ ਨੂੰ ਮੈਂ ਪੁੱਛਿਆ, ਇਹਨਾਂ ਦੇ ਘਰੇ ਗਏ, ਬੈਠ ਕੇ ਗੱਲ ਹੋਈ ਹੈ ਵੀ ਬਸਤੀ ਆਪਣਾ ਤੁਸੀਂ ਇਲੈਕਸ਼ਨ ਲੜਨਾ ਚਾਹੁੰਦੇ ਹੋ, ਇਹਨਾਂ ਨੇ ਇਨਕਾਰ ਕੀਤਾ। ਔਰ ਇਨਕਾਰ ਕਰਨ ਤੋਂ ਬਾਅਦ ਇੱਥੇ ਮੈਂ ਗੱਲ ਕਲੀਅਰ ਵੀ ਕਰ ਦਿੱਤੀ। ਉਹ ਕਹਿੰਦੇ ਕਿ ਮੈਂ ਕਿਹਾ ਮੈਂ ਝੁੰਦਾ ਸਾਹਿਬ ਨੂੰ ਹਾਂ ਕੀਤੀ, ਜੇ ਤੁਸੀਂ ਲੜਨਾ ਤੇ ਅੱਜ ਵਿਚਾਰ ਕਰੀਏ। ਕਹਿੰਦੇ ਨਹੀਂ, ਆਪਾਂ ਨਹੀਂ। ਇਹ ਜਿਹੜੀਆਂ ਰਾਜਨੀਤਿਕ ਗੱਲਾਂ ਹੁੰਦੀਆਂ, ਬਾਅਦ ਦੇ ਵਿੱਚ ਸਮਝੌਤੇ 'ਚ ਗੱਲ ਚਲੇ ਗਈ, ਸਮਝੌਤਾ ਹੋਇਆ ਨਹੀਂ ਹੋਇਆ, ਉਹ ਨਾਰਾਜ਼ਗੀਆਂ 'ਚ ਆ ਗਏ। ਪਵਨ ਕੁਮਾਰ ਟੀਨੂ ਜੀ ਸ਼ਰਮਾ ਜੀ ਨੇ ਦੱਸਿਆ ਗੱਲ, ਵੀ ਮੈਂ ਤੇ ਇਹਨਾਂ ਦੇ ਘਰੇ ਗਿਆ ਵਾਂ।
ਅਸਤੀਫਾ ਮੰਗਣ ਦਾ ਕਾਰਨ ਕੀ ਹੈ ਕਿ ਅੱਠ ਥਾਵਾਂ ਤੋਂ ਅਕਾਲੀ ਦਲ ਦੀ ਜ਼ਮਾਨਤ ਜ਼ਬਤ ਹੋਣਾ ਕਿ ਜਾਂ ਤੀਜੇ ਚੌਥੇ ਨੰਬਰ ਤੇ ਆਉਣਾ?
ਇਹ ਕੋਈ ਕਾਰਨ ਨਹੀਂ ਹੁੰਦੇ। ਮੈਂ ਇੱਕ ਗੱਲ ਕਹਾਂ ਵੀਰ ਜੀ, ਜਿਹੜੇ ਤੀਜੇ ਨੰਬਰ ਜਾਂ ਚੌਥੇ ਨੰਬਰ ਤੇ, ਜਿਹਨੇ ਚਾਰ ਵਾਰੀ ਪ੍ਰਦੇਸ਼ ਦੇ ਅੰਦਰ ਰਾਜ ਕੀਤਾ ਹੋਵੇ, ਚਾਰ ਵਾਰ, ਪੰਜ ਵਾਰੀ ਮੁੱਖ ਮੰਤਰੀ ਪ੍ਰਕਾਸ਼।